ਗਏ ਐਗਜ਼ਾਮ ਦੇਣ, ਸਾਨੂੰ ਮਿਲਿਆ ਇੱਕ ਭੂਤ ਬੰਗਲਾ ਤੇ ਅਸੀਂ ਉੱਥੋਂ ਦੀ ਕਰਾਈ ਟਿਕਟ। ਤੇ ਜਦੋਂ ਜਾ ਕੇ ਅੰਦਰ ਮੈਨੂੰ ਲੱਗਾ ਹੋ ਸਕਦਾ ਇੱਥੇ ਬਹੁਤ ਸਾਡਾ ਝਗੜਾ, ਪਰ ਜਦੋਂ ਅੰਦਰ ਜਾ ਕੇ ਦੇਖਿਆ ਉੱਥੇ ਤਾਂ ਮੇਲਾ ਲੱਗਾ ਸੀ ਬਹੁਤ ਤਗੜਾ। ਤੇ ਅੰਦਰ ਦੇਖ ਕੇ ਚਾਨਣਾ, ਮੇਰਾ ਦਿਲ ਹੋ ਗਿਆ ਖੁਸ਼ ਤੇ ਅਮਨ ਵੀ ਕਹਿੰਦਾ ਆਪਾਂ ਲਈਏ ਇੱਥੋਂ ਕੁਛ।
ਕਿੰਨੇ ਦੀ ਅੰਕਲ ਪੈਂਟਾਂ?
ਤੇ ਇੱਥੇ ਰੇਲ ਗੱਡੀ ਵੀ ਜਾਈ ਜਾਂਦੀ ਸੀ ਇੱਕ, ਵਿੱਚ ਹੀ ਭਜਾਈ ਫਿਰਦੇ ਸੀਗੇ। ਤੇ ਅਮਨ ਕਹਿੰਦਾ ਮੈਂ ਇੱਥੇ ਹੁਣ ਗੋਲੀਆਂ ਚਲਾਉਣੀਆਂ, ਇਹਦੇ 'ਚ ਡੱਬੀ 'ਤੇ ਕਲਿੱਕ ਕਰਨਾ।
ਵੇਖ ਲੈ ਕਿਵੇਂ ਕਰਨਾ।
ਸਾਨੂੰ ਮਿਲਿਆ ਇੱਕ ਭੂਤ ਬੰਗਲਾ ਸੀ ਕਿ ਚਲੋ ਟਿਕਟ ਕੱਟੋ ਸਾਡੀ, ਤੇ ਟਿਕਟ ਕਰਾ ਕੇ ਤੇ ਅਸੀਂ ਚੱਲ ਗਏ ਅੰਦਰ।
ਲੈ ਲੰਬ ਨੂੰ ਬਿਠਾਉਣਗੇ ਅੰਦਰ।
ਤੇ ਸਾਨੂੰ ਇੱਥੇ ਕਿੰਨੇ ਸੀ ਡਰਾਣਾ, ਤੇ ਅੱਗੇ ਜਾ ਕੇ ਵੇਖਿਆ ਤੇ ਮੋਟਰ ਨਾਲ ਬੰਨਿਆ ਸੀ ਸਿਰਹਾਣਾ। ਤੇ ਸਾਨੂੰ ਬਹੁਤ ਡਰ ਲੱਗੀ ਜਾਵੇ ਤੇ ਇੱਧਰ ਅਮਨ ਨੱਚੀ ਜਾਵੇ ਭੂਤ ਨਾਲ, ਹੈਲੋ ਹੁਲੋ ਮਿਲਾਈ ਜਾਵੇ। ਮੈਂ ਕੋਈ ਚੱਕਰ ਨਹੀਂ, ਦੱਬ ਕੇ ਰੱਖ ਕੰਮ।
ਹੈਲੋ ਹੈਲੋ, ਸਿਰਾ ਯਾਰ, ਸਿਰਾ ਬਾਈ ਯਾਰ।
ਫਿਰ ਬਾਹਰ ਆ ਕੇ ਅਸੀਂ ਰੌਣਕ ਰੌਣਕ ਮੇਲਾ ਦੇਖਿਆ, ਵਧੀਆ ਨਜ਼ਾਰੇ ਲੱਗੇ ਪਏ ਸੀ। ਫਿਰ ਅੱਗੇ ਹਿਸਾਰ ਵਾਲਾ ਪੋਸਟਰ ਜਿਹਾ ਲੱਗਿਆ ਸੀ, ਮੈਂ ਕਿਹਾ ਚਲੋ ਫੋਟੋ ਫੋਟੋ ਕਰਾਉਂਦੇ ਹਾਂ। ਬਾਹਲਾ ਤੁਰ ਤੁਰ ਕੇ ਅਮਨ ਕਹਿੰਦਾ ਗਿਆ ਮੈਂ ਥੱਕ, ਮੈਂ ਕਿਹਾ ਚੱਲ ਫਿਰ ਕੁਲਫੀ ਚੱਕ।
ਹੂੰ।
ਫਿਰ ਥੱਕੇ ਹਾਰੇ ਮੈਂ ਕਿਹਾ ਚਲੋ ਲੰਮੇ ਪਈਏ ਹੁਣ, ਸੋ ਗਏ ਸੀ ਬਾਅਦ 'ਚ। ਉਸ ਤੋਂ ਬਾਅਦ ਅਗਲੇ ਦਿਨ ਫਿਰ ਮੈਂ ਸੈਂਟਰ ਪਹੁੰਚ ਗਿਆ। ਸੈਂਟਰ ਜਾ ਕੇ ਵੇਖਿਆ ਤਾਂ ਵਾਹਵਾ ਭੀੜ ਲੱਗੀ ਸੀਗੀ। ਉਸ ਤੋਂ ਬਾਅਦ ਹਿਸਾਰ ਅਸੀਂ ਸਟੇਸ਼ਨ 'ਤੇ ਪਹੁੰਚੇ ਪੇਪਰ ਦੇ ਕੇ, ਅਤੇ ਫਿਰ ਮੈਂ ਕਿਹਾ ਚਲੋ ਘੁੰਮ ਲੈਂਦੇ, ਟ੍ਰੇਨ ਸਾਡੀ ਲੇਟ ਆ। ਅਤੇ ਅਸੀਂ ਆਹ ਟਾਵਰ 'ਤੇ ਚੱਲ ਗਏ, ਪਾਰਕ ਆ ਬਹੁਤ ਵੱਡੀ, ਅਤੇ ਪਾਰਕ ਦੇ ਅੰਦਰ ਜਾ ਕੇ ਸਾਨੂੰ ਪਤਾ ਲੱਗਾ ਕਿ ਉਹਨੇ ਉੱਤੇ ਚੜ੍ਹਨ ਦਾ ਮੌਕਾ ਹੀ ਨਹੀਂ ਦਿੰਦੇ। ਚਾਰ ਤੋਂ ਛੇ ਦਾ ਟਾਈਮ ਸੀਗਾ।
ਟਾਈਮਿੰਗ ਦਾ ਪੁੱਛਿਆ, ਉਹ ਕਹਿੰਦੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਜਾ ਸਕਦੇ ਹਾਂ, ਤੇ ਅਸੀਂ ਤਾਂ ਚਾਰ ਵਜੇ ਸਾਡੀ ਟ੍ਰੇਨ ਆ, ਤਾਂ ਅਸੀਂ ਤਾਂ ਜਾ ਨਹੀਂ ਸਕਦੇ, ਦੂਰੋਂ ਹੀ ਦੇਖ ਲੈਂਦੇ ਚੱਲ।
ਕੁਲਫੀ ਖਾ ਕੇ ਅਤੇ ਲੰਮੇ ਪਿਆ ਚੋਬਰ ਨਜ਼ਾਰੇ ਨਾਲ, ਕਹਿੰਦਾ ਆ ਜਾਓ ਕੁਲਫੀ ਖਾ ਲਓ।
ਕੁਲਫੀ ਖਾਣੀ ਤੇ ਲੋ ਬਾਈ, ਖਾ ਲਓ।
ਫਿਰ ਵਾਪਸ ਤੁਰ ਕੇ ਨੂੰ ਹੋ ਗਏ ਸੀ ਆਪਦੇ ਰਾਹੀ, ਮੁਸਾਫਿਰ ਅਸੀਂ ਸੀਗੇ, ਬੈਗ ਚੱਕਿਆ ਸੀ।
ਪਿਆ ਦੇ ਕੁੱਟ ਕੁੱਟ।
ਟ੍ਰੇਨ 'ਚ ਬੈਠ ਕੇ ਅਤੇ ਪਹੁੰਚ ਗਏ ਘਰੇ। ਅੱਜ ਦਾ ਵਲੋਗ ਇੰਨਾ ਹੀ। ਸਰਸੇ ਹੁਣ ਪਹੁੰਚ ਗਏ ਸਾਡੀ ਟ੍ਰੇਨ। ਓਕੇ ਬਾਏ ਜੀ।